ਜਥੇਬੰਦੀਆਂ ਤੋਂ ਗਲਤੀ ਹੋਈ ਹੈ, ਪਰ ਗਲਤੀ ਕਿਹਨੇ ਤੇ ਕਿਵੇਂ ਦੀ, ਕਿੰਨੀ, ਕਿਉਂ ਕੀਤੀ, ਇਹ ਅੱਜ ਸਮਾਂ ਨਹੀਂ। ਹਾਲਾਤ ਬਹੁਤ ਨਾਜ਼ੁਕ ਨੇ, ਛੋਟੀ ਤੋਂ ਛੋਟੀ ਗੱਲ ਵੀ ਸਾਡੇ ਘੋਲ ਨੂੰ ਸੱਟ ਮਾਰ ਸਕਦੀ।
ਦੇ ਇਲਜ਼ਾਮ ਲੱਗ ਰਹੇ, ਕਾਮਰੇਡ ਲਾਣਾ ਜਿਹੜਾ ਜਾਣਾ ਨਹੀਂ ਚਾਹੁੰਦਾ, ਸਰਕਾਰ ਨਾਲ ਮਿਲਿਆ, ਕਿਤੇ ਨਾ ਕਿਤੇ ਇਹ ਗੱਲਾਂ ਆ ਰਹੀਆਂ ਸਾਹਮਣੇ।
ਦੇਖੋ ਜੀ, ਦਿੱਲੀ ਲੜਿਆ ਗਿਆ ਸੰਘਰਸ਼, ਉਹਦੇ ਤੇ ਗੱਲ ਰੱਖੀ ਗਈ ਕਿ ਇਹ ਤਾਂ ਆਹ ਜਿਹੜੇ ਬੰਦੇ ਨੇ ਇਹਨਾਂ ਨੇ ਤੋੜ ਲਿਆ ਬਾਰਡਰ, ਨਹੀਂ ਤੇ ਕਾਮਰੇਡਾਂ ਤੋਂ ਹੋਣਾ ਹੀ ਕੁਝ ਨਹੀਂ ਸੀ। ਚੰਡੀਗੜ੍ਹ ਮੋਰਚਾ ਲੱਗਾ, ਕਾਮਰੇਡ ਬੈਨ ਸੀ, ਕਿੱਥੇ ਅੱਜ ਉਹ ਮੋਰਚਾ? ਇਹਦੇ 'ਚ ਵੀ ਕਾਮਰੇਡ ਬੈਨ ਸੀ, ਉਹ ਕਹਿ ਰਿਹਾ ਵੀ ਕਾਮਰੇਡਾਂ ਨੂੰ ਤਾਂ ਅਸੀਂ ਛੱਡ ਆਏ ਹਾਂ। ਨਹੀਂ ਟੁੱਟੇ ਨਾ ਬਾਰਡਰ ਫਿਰ, ਕਾਮਰੇਡਾਂ ਤੋਂ ਬਗੈਰ ਵੀ ਤਾਂ ਨਹੀਂ ਟੁੱਟੇ। ਅਸੀਂ ਇਹ ਨਹੀਂ ਕਹਿੰਦੇ ਕਿ ਕਾਮਰੇਡਾਂ ਤੋਂ ਬਗੈਰ ਸਰ ਨਹੀਂ ਸਕਦਾ। ਆਪੋ ਆਪਣਾ ਹੈ। ਜਿਹੜਾ ਕਾਮਰੇਡ ਹੈ, ਜਿਹੜਾ ਕਮਿਊਨਿਸਟ ਵਿਚਾਰਧਾਰਾ ਨੂੰ ਮੰਨਦਾ, ਉਹਨੂੰ ਮੰਨੇ, ਉਹਨੂੰ ਫੋਲੋ ਕਰੇ। ਜਿਹੜਾ ਹੋਰ ਕਿਸੇ ਸਮਝ ਨੂੰ ਮੰਨਦਾ, ਉਹਨੂੰ ਫੋਲੋ ਕਰੇ। ਪਰ ਇਹ ਕਹਿਣਾ ਕਿ ਇਹਨਾਂ ਤੋਂ ਬਗੈਰ ਨਹੀਂ ਸੀ ਚੰਗਾ ਹੋ ਜਾਣਾ ਸੀ ਜਾਂ ਆਹ ਧਿਰ ਕੁਛ ਨਹੀਂ, ਇਹ ਗੱਲ ਬਿਲਕੁਲ ਗਲਤ ਹੈ।
ਬਾਬਾ ਜੀ, ਇਹ ਵੀ ਆਉਂਦੀ ਹੈ, ਜਿਵੇਂ ਖਾਲਸਾ ਰਾਜ ਦੀ ਮੰਗ ਕੀਤੀ ਜਾਂਦੀ ਹੈ, ਖਾਲਿਸਤਾਨ ਦੀ ਗੱਲ ਕੀਤੀ ਜਾਂਦੀ ਹੈ ਆਗੂਆਂ ਦੇ ਵੱਲ, ਉਹ ਆਂਹਦੇ ਕਾਮਰੇਡ ਇਹਦੇ ਉਲਟ ਹੈ, ਸੋਚ ਉਲਟ ਹੈ।
ਕੌਣ ਕਹਿੰਦਾ? ਕਿਹੜਾ ਕਾਮਰੇਡ ਉਲਟ ਹੈ?
ਖਾਲਸਾ ਰਾਜ ਤਾਂ ਪੈਦਾ ਹੁੰਦਾ ਨਾ ਆਪਸ ਵਿੱਚ।
ਖਾਲਸਾ ਰਾਜ ਦੀ ਜਿਹੜੀ ਕਲਪਨਾ ਹੈ, ਉਹੀ ਤਾਂ ਕਾਮਰੇਡਾਂ ਦੇ ਸਾਰੇ ਗੁਰੂਆਂ ਨੇ ਕੀਤੀ। ਹੁਣ ਰੂਸ ਵਾਲਾ, ਚੀਨ ਵਾਲਾ, ਕੋਈ ਵੀਅਤਨਾਮ ਵਾਲਾ ਜਾਂ ਕੋਈ ਹੋਰ ਥੋੜਾ ਉੱਥੇ ਖਾਲਸੇ ਰਾਜ ਦੀ ਗੱਲ ਕਰੇਗਾ, ਕਿਉਂਕਿ ਉਹਨਾਂ ਦੇ ਸੱਭਿਆਚਾਰ ਦਾ ਹਿੱਸਾ ਨਹੀਂ ਹੈਗਾ। ਇੱਥੇ ਜਦੋਂ ਅਸੀਂ ਗੱਲ ਕਰਾਂਗੇ, ਇੱਥੇ ਖਾਲਸੇ ਰਾਜ ਤੋਂ ਬਗੈਰ ਅਸੀਂ ਕਿਹੜੀ ਗੱਲ ਕਰਾਂਗੇ? ਸਾਡੇ ਸੱਭਿਆਚਾਰ ਦਾ ਹਿੱਸਾ ਏ ਖਾਲਸਾ ਰਾਜ। ਤਾਂ ਖਾਲਸਾ, ਖਾਲਸ, ਸ਼ੁੱਧ, ਸ਼ੁੱਧ ਰਾਜੇ ਦਾ, ਸ਼ੁੱਧ ਬੰਦਿਆਂ ਦਾ। ਤਾਂ ਸ਼ੁੱਧ ਕੌਣ ਨੇ? ਖਾਲਸੇ ਕੌਣ ਨੇ? ਕਿਸਾਨ ਮਜ਼ਦੂਰ।
ਲਗਾਤਾਰ ਕਿਸਾਨੀ ਅੰਦੋਲਨ ਦੀ ਕਵਰੇਜ ਕਰ ਰਹੇ ਹਾਂ, ਤਾਂ ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ Shub Karan ਦੀ ਸ਼ਹਾਦਤ ਹੁੰਦੀ ਹੈ ਤਾਂ ਉਹਨਾਂ ਦੇ ਪਰਿਵਾਰ ਨੂੰ ਸਰਕਾਰ ਵੱਲੋਂ ਨੌਕਰੀ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਦੇ Shub Karan ਕਿੰਨੇ ਜਿਹੜੇ ਹੋਰ ਸ਼ਹਾਦਤ ਉਹਨਾਂ ਦੀ ਦੇਣੀ ਪਵੇਗੀ, ਤਾਂ ਗੱਲਬਾਤ ਕਰਾਂਗੇ ਬੀਕੇਯੂ ਡਕੌਂਦਾ ਤੋਂ, ਸਾਡੇ ਨਾਲ ਆਗੂ ਹੋਣਗੇ ਮਹਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਹਾਦਤ ਦੀ ਗੱਲ ਕਰ ਲਈਏ, ਜਿਵੇਂ ਆਪਾਂ ਕਰਕੇ ਹਟੇ ਹਾਂ, Shub Karan ਨੂੰ ਲੈ ਕੇ ਉਹਨਾਂ ਦਾ ਸੰਸਕਾਰ ਹੋ ਗਿਆ ਅੱਜ, ਇੰਨੇ ਦਿਨਾਂ ਬਾਅਦ ਜਿਹੜਾ ਉਸ ਨੌਕਰੀ ਮਿਲਦੀ ਹੈ ਭੈਣ ਨੂੰ, ਕਿਵੇਂ ਦੇਖਦੇ ਹੋ ਸਾਰੇ ਮੈਟਰ ਨੂੰ ਜੀ?
ਦੇਖੋ ਜੀ, ਜਿਹੜਾ ਨੌਕਰੀ ਮਿਲਣੀ ਜਾਂ ਕੰਪਨਸੇਸ਼ਨ ਮਿਲਣਾ, ਇਹ ਵੀ ਕੋਈ ਸਰਕਾਰ ਦੀ ਨਾ ਇਮਾਨਦਾਰੀ ਹੈ, ਨਾ ਕੋਈ ਦਇਆ ਦੇ ਲਈ ਹੈ। ਇਹ ਵੀ ਜਥੇਬੰਦੀਆਂ ਨੇ ਬਹੁਤ ਵੱਡਾ ਸੰਘਰਸ਼ ਕਰਕੇ, ਲੜ ਕੇ ਇਹ ਮੰਗਾਂ ਵੀ ਸਾਰੀਆਂ ਮਨਵਾਈਆਂ ਹੋਈਆਂ ਨੇ। ਉਹ ਚਲੋ ਅੱਡ ਗੱਲ ਹੈ ਵੀ ਪਰਿਵਾਰ ਨੂੰ ਥੋੜਾ ਹੌਸਲਾ ਮਿਲ ਜਾਏਗਾ, ਪਰ ਇਹ ਕੋਈ ਨੌਕਰੀ ਦੇ ਕੇ ਜਾਂ ਕੰਪਨਸੇਸ਼ਨ ਦੇ ਕੇ Shub Karan ਹੋਰਾਂ ਦੀ ਸ਼ਹਾਦਤ ਜਿਹੜੀ ਹੈ ਉਹਦੀ ਕੋਈ ਵੈਲਿਊ ਘਟਾਤੀ ਜਾਏ ਜਾਂ ਇਹ ਕਹਿਤਾ ਜਾਏ ਕਿ ਮੁੱਲ ਪਾਤਾ, ਇਹ ਨਹੀਂ ਹੈਗਾ। Shub Karan ਹੋਰਾਂ ਦਾ ਮੁੱਲ ਇਹ ਸਰਕਾਰਾਂ ਨਹੀਂ ਦੇ ਸਕਦੀਆਂ, ਉਹ ਲੋਕ ਹੀ ਦੇ ਸਕਦੇ ਨੇ। ਉਹਨਾਂ ਦਾ ਮੁੱਲ ਪੈਸੇ ਨਾਲ ਨਹੀਂ ਦਿੱਤਾ ਜਾ ਸਕਦਾ। ਤਾਂ ਇਹ ਜੋ ਘਟਨਾ ਵੀ ਵਾਪਰੀਆਂ ਨੇ, ਜਿਸ ਤਰ੍ਹਾਂ ਜੋ ਵੀ ਹੋਇਆ, ਇਹ ਸਾਡੇ ਨੌਜਵਾਨ ਨੇ ਜਿਹੜੇ, ਜਿਹੜੀ ਸਰਮਾਏ ਦੀ ਭੁੱਖ ਏ, ਬਘਿਆੜ ਨੇ ਜਿਹੜੇ ਸਰਮਾਏ ਦੀ ਭੁੱਖ ਵਾਲੇ, ਉਹਨਾਂ ਦੀ ਬਲੀ ਚੜ੍ਹਿਆ ਅਸਲ ਦੇ ਵਿੱਚ ਸਾਡਾ, ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਇੱਕ ਕਥਨ ਹੈ, ਭੁੱਖਿਆਂ ਭੁੱਖ ਨਾ ਉਤਰੇ ਬੰਨਾਂ ਪੁੜੀਆਂ ਭਾਰ। ਇਹ ਲੋਕ ਅੱਜ ਇਹਨਾਂ ਕੋਲ ਕੋਈ ਐਸਾ ਸੁੱਖ ਸਹੂਲਤ ਨਹੀਂ ਜਿਹੜਾ ਖਰੀਦਣਾ ਚਾਹੁੰਦੇ ਹੋਣ, ਇਹਨਾਂ ਕੋਲ ਪਹਿਲੋਂ ਨਾ ਹੋਵੇ, ਤਾਂ ਹੋਰ ਵੱਧ ਸਰਮਾਏ ਦੀ ਜਿਹੜੀ ਲਾਲਚ, ਇਹ ਉਹਦੀ ਭੇਟ ਸਾਡੇ ਨੌਜਵਾਨ ਚੜ੍ਹ ਰਹੇ ਨੇ ਜੀ। ਇਹ ਆ ਕਿ ਜੰਗ ਅਜੇ ਚੱਲਣੀ ਹੈ, ਦੁਸ਼ਮਣ ਦੀ ਨੀਅਤ ਤੇ ਨੀਤੀ ਦਾ ਸਾਨੂੰ ਪਤਾ ਹੈ, ਸਾਨੂੰ ਹੋਰ ਸਿਰ ਦੇਣੇ ਪੈਣਗੇ ਇਹ ਵੀ ਸਾਨੂੰ ਪਤਾ ਹੈ, ਪਰ ਇਹਨਾਂ ਸਿਰਾਂ ਦਾ ਜਿਹੜਾ ਮੁੱਲ ਹੈ ਆ, ਅਸੀਂ ਉਸ ਮੁੱਲ ਨੂੰ ਸਮਝ ਕੇ ਆਪਦੀ ਲੜਾਈ ਦੇ ਪੈਂਤੜੇ ਇਸ ਕਿਸਮ ਦੇ ਅਪਣਾਉਣੇ ਚਾਹੀਦੇ ਨੇ, ਲੋੜ ਇਹ ਅਪਣਾਵਾਂਗੇ ਕਿ ਜਿਨ੍ਹਾਂ ਨਾਲ ਸਾਨੂੰ ਇਹ ਘਾਟਾ ਨਾ ਸਹਿਣਾ ਪਵੇ ਜਾਂ ਘੱਟ ਸਹਿਣਾ ਪਵੇ।
ਗਲਤੀ ਕਿੱਥੇ ਜੇ ਹੋਈ ਲੱਗਦੀ ਹੈ?
ਵੇਖੋ, ਗਲਤੀ ਹੋਈ ਹੈ। ਪਹਿਲੀ ਗੱਲ ਤਾਂ ਇਹ ਹੈ ਨਾ ਵੀ ਇਹ ਮੰਨੀਏ ਆਪਾਂ ਵੀ ਹੋਈ ਹੈ, ਤਾਂ ਅੱਜ ਦੀ ਘੜੀ ਇਹ ਕਹਿਣ 'ਚ ਮੈਨੂੰ ਕੋਈ ਅਤਕਥਨੀ ਜਾਂ ਡਰ ਨਹੀਂ ਕਿ ਜਥੇਬੰਦੀਆਂ ਤੋਂ ਗਲਤੀ ਹੋਈ ਹੈ, ਪਰ ਗਲਤੀ ਕਿਹਨੇ ਤੇ ਕਿਵੇਂ ਦੀ ਕਿੰਨੀ ਕਿਉਂ ਕੀਤੀ, ਇਹ ਅੱਜ ਸਮਾਂ ਨਹੀਂ। ਹਾਲਾਤ ਬਹੁਤ ਨਾਜ਼ੁਕ ਨੇ, ਛੋਟੀ ਤੋਂ ਛੋਟੀ ਗੱਲ ਵੀ ਸਾਡੇ ਘੋਲ ਨੂੰ ਸੱਟ ਮਾਰ ਸਕਦੀ। ਤਾਂ ਇਸ ਵਕਤ ਸਿਆਣਪ ਇਸ ਗੱਲ 'ਚ ਕਿ ਐਸਾ ਕੋਈ ਸ਼ਬਦ ਮੂੰਹੋਂ ਨਾ ਕੱਢਿਆ ਜਾਵੇ ਜਿਹੜਾ ਇਸ ਘੋਲ ਤੇ ਸੱਟ ਮਾਰੇ। ਪਿਛਲੇ ਦਿਨੀਂ ਮੈਂ ਵੇਖਿਆ ਇਹ ਪੰਧੇਰ ਹਰਾਂ ਦੀ ਇੱਕ ਇੰਟਰਵਿਊ, ਉਹਦੇ ਵਿੱਚ ਮਾਫੀ ਚਾਹੁੰਦਾ ਮੈਂ, ਸਰਕਾਰ ਨੂੰ ਇੱਕ ਵੀ ਸਵਾਲ ਨਹੀਂ, ਜਿੰਨੀ ਉਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸਾਰੀ ਦੀ ਸਾਰੀ ਸੰਯੁਕਤ ਕਿਸਾਨ ਮੋਰਚੇ ਦੇ ਖਿਲਾਫ ਉਹ ਕੀਤੀ ਬੋਲੇ ਨੇ। ਤਾਂ ਉਹਨਾਂ ਅੱਗੇ ਵੀ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ ਕਿ ਆਹ ਸਮਾਂ ਠੀਕ ਨਹੀਂ ਹੈਗਾ, ਅਸੀਂ ਬਹੁਤ ਵੱਡੀ ਮੁਸੀਬਤ 'ਚ ਹਾਂ, ਬਹੁਤ ਵੱਡੀ ਜੰਗ 'ਚ ਹਾਂ।
ਉਹ ਕਹਿੰਦੇ ਅਸੀਂ ਤਾਂ ਉਹ ਗੱਲ ਕਰ ਰਹੇ ਹਾਂ ਸੰਯੁਕਤ ਮੋਰਚੇ, ਜਿਵੇਂ ਅਸੀਂ ਪਹਿਲਾਂ ਸੱਦਾ ਦਿੱਤਾ, ਸੰਯੁਕਤ ਮੋਰਚਾ ਕਹਿੰਦਾ ਸਾਡੇ ਨਾਲ ਰਾਇ ਨਹੀਂ ਕੀਤੀ, ਉਹਨਾਂ ਨੇ ਤਾਂ ਉਹ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਆਪਣੀ।
ਨਹੀਂ ਵੇਖੋ, ਜਿਹੜੀਆਂ ਉਹਨਾਂ ਦੀ ਇੰਟਰਵਿਊ ਸਾਰੀ ਮੈਂ ਜਿੰਨੀ ਕੁ ਸੁਣੀ, ਇੰਨੀ ਗੱਲ ਕਲੀਅਰ ਤਾਂ ਥੋੜ੍ਹੇ ਸ਼ਬਦਾਂ 'ਚ ਹੀ ਹੋ ਸਕਦੀ। ਇੱਕ ਇੱਕ ਜਥੇਬੰਦੀ ਦਾ ਨਾਂ ਲੈ ਕੇ ਉਹ ਸਾਰਾ ਜਿੰਨੀ ਉਹਨਾਂ ਲੰਮੀ ਇਬਾਰਤ ਘੜੀ ਹੈ। ਵੇਖੋ, ਜੇ ਕਹੀਏ ਵੀ ਉਹ ਸਾਰੀ ਹੀ ਇਨਬਿਨ ਠੀਕ ਹੈ, ਉਹ ਵੀ ਗੱਲ ਨਹੀਂ ਹੈਗੀ। ਹੋ ਸਕਦਾ ਕਿ ਸੰਯੁਕਤ ਮੋਰਚੇ ਤੋਂ ਵੀ ਕੋਈ ਰਹਿ ਗਈ ਹੋਵੇ ਕਾਟ, ਕਿਉਂਕਿ ਇੱਥੇ ਵੀ ਤਾਂ ਸਾਰੇ ਮਨੁੱਖ ਹੀ ਬੈਠੇ, ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ, ਤਾਂ ਹੋ ਸਕਦਾ ਇੱਧਰ ਵੀ ਰਹੀ ਹੋਵੇ। ਇਹ ਵੀ ਸਮਾਂ ਆਵੇਗਾ ਤੇ ਇਹਦੀ ਵੀ ਰਿਵਿਊ ਕਰਾਂਗੇ। ਜਿੱਥੇ ਇੱਧਰਲਿਆਂ ਕੋਲ ਇਹਨਾਂ ਕੋਲ ਹੋਈ ਗਲਤੀ, ਉੱਥੇ ਇਹਨਾਂ ਨੂੰ ਵੀ ਕਹਾਂਗੇ ਵੀ ਭਾਈ ਤੁਸੀਂ ਮੰਨੋ, ਆਪਦੇ ਲੋਕਾਂ ਤੋਂ ਮੰਗੋ ਉਹਦੀ ਮਾਫੀ, ਸਾਡੇ ਤੋਂ ਗਲਤੀ ਹੋ ਗਈ। ਇਸੇ ਇਮਾਨਦਾਰੀ ਨਾਲ ਪੰਧੇਰ ਹਰਾਂ ਤੋਂ, ਡੱਲੇਵਾਲ ਸਾਹਿਬ ਹਰਾਂ ਤੋਂ ਵੀ ਉਮੀਦ ਕਰਾਂਗੇ ਕਿ ਉਹ ਵੀ ਬੈਠਣ ਤੇ ਵਿਚਾਰਨ, ਰਿਵਿਊ ਕਰਨ, ਜੇ ਉਹਨਾਂ ਤੋਂ ਹੋਈ ਹੈ ਜਿਹੜੀ ਗਲਤੀ ਉਹ ਵੀ ਮਾਫੀ ਮੰਗਣ ਤੇ ਮੰਨਣ ਵੀ ਸਾਡੇ ਤੋਂ ਹੋਈ। ਤਾਂ ਗਲਤੀਆਂ ਹੋਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਅੰਦੋਲਨ ਨੂੰ ਦੇਖ ਲਈਏ ਆਪਾਂ ਜਿਸ ਤਰੀਕੇ ਨਾਲ ਕਾਮਰੇਡ ਵਰਸਿਸ ਸਿੱਖ ਜਿਵੇਂ ਜਿਵੇਂ ਪਹਿਲਾਂ ਹੀ ਬਣਾਇਆ ਗਿਆ, ਹੁਣ ਵੀ ਉਹੀ ਬਣਾਇਆ ਜਾ ਰਿਹਾ। ਇਲਜ਼ਾਮ ਲੱਗ ਰਹੇ ਨੇ ਜਿਹੜਾ ਕਿ ਕਾਮਰੇਡ ਲਾਣਾ, ਸਿੱਧਾ ਆਪਾਂ ਕਰੀਏ ਤਾਂ ਸ਼ਬਦਾਂ ਦੀ ਹਨਾ, ਇਹੋ ਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ ਵੈਸੇ, ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਕਾਮਰੇਡ ਲਾਣਾ ਜਿਹੜਾ ਜਾਣਾ ਨਹੀਂ ਚਾਹੁੰਦਾ, ਸਰਕਾਰ ਨਾਲ ਮਿਲਿਆ, ਕਿਤੇ ਨਾ ਕਿਤੇ ਇਹ ਗੱਲਾਂ ਆ ਰਹੀਆਂ ਸਾਹਮਣੇ।
ਦੇਖੋ ਜੀ, ਫਿਰ ਕੁਝ ਗੱਲਾਂ ਐਸੀਆਂ ਹੋ ਜਾਂਦੀਆਂ ਨੇ ਜਿਹੜੀਆਂ ਜਿਹੜਾ ਦਿੱਲੀ ਲੜਿਆ ਗਿਆ ਸੰਘਰਸ਼, ਉਹਦੇ ਤੇ ਗੱਲ ਰੱਖੀ ਗਈ ਕਿ ਇਹ ਤਾਂ ਆਹ ਜਿਹੜੇ ਬੰਦੇ ਨੇ ਇਹਨਾਂ ਨੇ ਤੋੜ ਲਿਆ ਬਾਰਡਰ, ਨਹੀਂ ਤੇ ਕਾਮਰੇਡਾਂ ਤੋਂ ਹੋਣਾ ਹੀ ਕੁਝ ਨਹੀਂ ਸੀ। ਚੰਡੀਗੜ੍ਹ ਮੋਰਚਾ ਲੱਗਾ, ਕਾਮਰੇਡ ਬੈਨ ਸੀ, ਕਿੱਥੇ ਅੱਜ ਉਹ ਮੋਰਚਾ? ਇਹਦੇ 'ਚ ਵੀ ਕਾਮਰੇਡ ਬੈਨ ਸੀ, ਉਹ ਕਹਿ ਰਹੇ ਵੀ ਕਾਮਰੇਡਾਂ ਤੋਂ ਅਸੀਂ ਛੱਡ ਆਏ ਹਾਂ। ਨਹੀਂ ਟੁੱਟੇ ਨਾ ਬਾਰਡਰ ਫਿਰ, ਕਾਮਰੇਡਾਂ ਤੋਂ ਬਗੈਰ ਵੀ ਤਾਂ ਨਹੀਂ ਟੁੱਟੇ। ਅਸੀਂ ਇਹ ਨਹੀਂ ਕਹਿੰਦੇ ਕਿ ਕਾਮਰੇਡਾਂ ਤੋਂ ਬਗੈਰ ਸਰ ਨਹੀਂ ਸਕਦਾ, ਆਪੋ ਆਪਣਾ ਹੈ। ਜਿਹੜਾ ਕਾਮਰੇਡ ਹੈ, ਜਿਹੜਾ ਕਮਿਊਨਿਸਟ ਵਿਚਾਰਧਾਰਾ ਨੂੰ ਮੰਨਦਾ ਉਹਨੂੰ ਮੰਨੇ, ਉਹਨੂੰ ਫੋਲੋ ਕਰੇ, ਜਿਹੜਾ ਹੋਰ ਕਿਸੇ ਸਮਝ ਨੂੰ ਮੰਨਦਾ ਉਹਨੂੰ ਫੋਲੋ ਕਰੇ। ਪਰ ਇਹ ਕਹਿਣਾ ਕਿ ਇਹਨਾਂ ਤੋਂ ਬਗੈਰ ਨਹੀਂ ਸੀ ਚੰਗਾ ਹੋ ਜਾਣਾ ਸੀ ਜਾਂ ਆਹ ਧਿਰ ਕੁਛ ਨਹੀਂ, ਇਹ ਗੱਲ ਬਿਲਕੁਲ ਗਲਤ ਹੈ। ਕਾਮਰੇਡ ਵਰਸਿਸ ਸਿੱਖ, ਦੋ ਸ਼ਬਦਾਂ ਦੇ ਵਿੱਚ ਸਾਰੀ ਗੱਲ ਹੈ ਕਿ ਇੱਕ ਚੰਗਾ ਕਾਮਰੇਡ ਚੰਗਾ ਸਿੱਖ ਹੋਏ ਤੋਂ ਬਿਨਾਂ ਸੰਭਵ ਨਹੀਂ ਹੈਗਾ ਸਾਡੇ ਇੱਥੇ ਇਸ ਧਰਤੀ ਤੇ। ਇਸ ਧਰਤੀ ਤੇ ਜੇ ਚੰਗਾ ਕਮਿਊਨਿਸਟ ਅਖਵਾਉਣਾ ਬਣਨਾ ਹੈ ਤਾਂ ਤੁਹਾਨੂੰ ਇੱਕ ਚੰਗਾ ਸਿੱਖ ਹੋਣਾ ਹੀ ਚਾਹੀਦਾ। ਇੱਕ ਸਿੱਖ ਗੁਰੂ ਨਾਨਕ ਸਾਹਿਬ ਦਾ ਸਿੱਖ, ਦਸਵੇਂ ਪਾਤਸ਼ਾਹ ਦਾ, ਗੁਰੂ ਹਰਗੋਬਿੰਦ ਸਾਹਿਬ ਦਾ, ਗੁਰੂ ਅਰਜਨ ਪਾਤਸ਼ਾਹ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਜੇ ਹੋਣਾ ਹੈ ਤਾਂ ਇੱਕ ਕਾਮਰੇਡ ਵੀ ਹੋਣਾ ਹੀ ਪਵੇਗਾ। ਚੰਗੇ ਕਾਮਰੇਡ ਤੋਂ ਬਗੈਰ ਸਿੱਖ ਵੀ ਨਹੀਂ ਜੇ ਫਿਰ ਹੋਇਆ। ਕਿਉਂ? ਵਿਚਾਰਧਾਰਾ ਵੇਖੋ, ਗੁਰੂ ਨਾਨਕ ਸਾਹਿਬ ਦਾ ਜਿਹੜਾ ਸ਼ਬਦ ਹੈ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ, ਉਹ ਕੀ ਕਹਿੰਦਾ? ਉਹ ਵਿਚਾਰ ਕੀ ਹੈ ਕਿ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ, ਹੰਢਾਉਣ ਨੂੰ ਸਭ ਕੋਲ ਇੱਕੋ ਜਿਹਾ ਹੋਵੇ, ਪਾਪਾਂ ਬਾਝ ਨਾ ਇਕੱਠੀ ਹੋਏ, ਮੋਇਆਂ ਸਾਥ ਨਾ ਜਾਏ। ਕੀ ਕਹਿੰਦਾ ਕਿ ਜਿਹੜੇ ਇਹ ਲੋਕ ਨੇ ਪਾਪੀ ਨੇ, ਪਾਪਾਂ ਨਾਲ ਜਿਹੜਾ ਇਹ ਸਰਮਾਇਆ ਇਕੱਠਾ ਕੀਤਾ। ਕਮਿਊਨਿਸਟ ਵਿਚਾਰਧਾਰਾ ਕੀ ਕਹਿੰਦੀ ਹੈ? ਇਨ ਬਿਨ ਇਹੋ ਚੀਜ਼ ਹੀ ਕਿ ਇਹਨਾਂ ਲੋਕਾਂ ਨੇ ਪਾਪਾਂ ਨਾਲ ਮਾਇਆ ਇਕੱਠੀ ਕੀਤੀ ਹੈ, ਜਿੰਨਾ ਚਿਰ ਇਹਨਾਂ ਕੋਲੋਂ ਸਾਰੀ ਮਾਇਆ ਸਰਮਾਇਆ ਖੋਹਿਆ, ਖੋਹ ਕੇ ਆਮ ਲੋਕਾਂ 'ਚ ਨਹੀਂ ਵੰਡਿਆ ਜਾਂਦਾ, ਓਨਾ ਚਿਰ ਸੰਭਵ ਨਹੀਂ ਇਹ ਹਾਲਤ ਬਦਲਣੇ ਕਿਸਾਨਾਂ ਤੇ ਮਜ਼ਦੂਰਾਂ ਦੇ। ਤਾਂ ਕਿੱਥੇ ਹੈ ਸਮਝ 'ਚ ਫਰਕ? ਦਸਵੇਂ ਪਾਤਸ਼ਾਹ ਦਾ ਸ਼ਬਦ ਹੈ, ਜਿਨ ਕੀ ਕੁਲ ਮੈਂ ਭਈ ਨਾ ਕਬੂ ਸਰਦਾਰੀ, ਤਿਨ ਗਰੀਬ ਸਿੱਖਣ ਕੋ ਮੈਂ ਦੇਹੂੰ ਪਾਤਸ਼ਾਹੀ। ਕਿਹੜੇ ਸਿੱਖ ਨੇ ਗਰੀਬ? ਆਹੀ ਕਿਸਾਨ ਮਜ਼ਦੂਰ। ਤੇ ਜੇ ਇਹਨਾਂ ਨੂੰ ਰਾਜ ਦੇਣ ਦੀ ਗੱਲ ਦਸਵੇਂ ਪਾਤਸ਼ਾਹ ਕਰ ਰਹੇ ਨੇ ਤਾਂ ਕਮਿਊਨਿਸਟ ਵੀ ਤਾਂ ਉਹੀ ਕਹਿ ਰਹੇ ਨੇ ਕਿ ਰਾਜ ਅਸਲ 'ਚ ਕਿਸਾਨ ਤੇ ਮਜ਼ਦੂਰ ਦਾ ਹੋਣਾ ਚਾਹੀਦਾ। ਉਹ ਮੁਲਕ ਰਹਿਣ ਦੇ ਬਰਾਬਰ, ਉਹ ਸਮਾਜ ਰਹਿਣ ਦੇ ਕਾਬਲ ਹੋਵੇਗਾ ਜਿੱਥੇ ਕਿਸਾਨਾਂ ਤੇ ਮਜ਼ਦੂਰਾਂ ਦਾ ਰਾਜ ਹੋਵੇਗਾ। ਤਾਂ ਕਿੱਥੇ ਫਰਕ ਹੈ? ਤਾਂ ਕਮਿਊਨਿਸਟ ਵਰਸਸ ਸਿੱਖ ਦਾ ਕੀਤਾ ਕਿਉਂ ਗਿਆ ਹੈ? ਦੋ ਹੀ ਵਿਚਾਰਧਾਰਾ ਨੇ ਜਿਨ੍ਹਾਂ ਤੋਂ ਸਭ ਨਾਲੋਂ ਵੱਧ ਖਤਰਾ ਹੈ। ਅਮਰੀਕੀ ਸਾਮਰਾਜ ਹੋਵੇ, ਉਹ ਪੂੰਜੀਪਤੀ ਸਰਮਾਏਦਾਰ ਹੋਣ ਜਾਂ ਭਾਰਤੀ ਜਿਹੜੇ ਦਲਾਲ ਸਰਮਾਏਦਾਰ ਨੇ ਇਹ ਹੋਣ, ਦਲਾਲ ਸਰਕਾਰਾਂ ਨੇ ਇਹ ਹੋਣ, ਇਹਨਾਂ ਦੋਵਾਂ ਨੂੰ ਇਹ ਦੋਵੇਂ ਸਮਝਾਂ ਤੋਂ ਸਭ ਤੋਂ ਪਹਿਲਾ ਵੱਡਾ ਖਤਰਾ ਹੈ। ਤਾਂ ਪਾੜੋ ਤੇ ਰਾਜਨੀਤੀ ਕਰੋ ਦੀ ਨੀਤੀ ਅਨੁਸਾਰ ਉਹਨਾਂ ਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਲੜਾਈ ਹੀ ਕਾਮਰੇਡਾਂ ਵਰਸਸ ਸਿੱਖ ਦੀ ਬਣਾ ਕੇ ਰੱਖਤੀ, ਕਿਉਂਕਿ ਇਹਨਾਂ ਦੋਵਾਂ ਵਿਚਾਰਧਾਰਾ ਤੋਂ ਖਤਰਾ ਸਭ ਤੋਂ ਵੱਡਾ।
ਇੱਕ ਗੱਲ ਇੱਥੇ ਮਹਿਮਾ ਜੀ ਇਹ ਵੀ ਆਉਂਦੀ ਹੈ, ਜਿਵੇਂ ਖਾਲਸਾ ਰਾਜ ਦੀ ਮੰਗ ਕੀਤੀ ਜਾਂਦੀ ਹੈ, ਖਾਲਿਸਤਾਨ ਦੀ ਗੱਲ ਕੀਤੀ ਜਾਂਦੀ ਹੈ ਆਗੂਆਂ ਦੇ ਵੱਲ, ਉਹ ਆਂਹਦੇ ਕਾਮਰੇਡ ਇਹਦੇ ਉਲਟ ਹੈ, ਸੋਚ ਉਲਟ ਹੈ।
ਕੌਣ ਕਹਿੰਦਾ? ਕਿਹੜਾ ਕਾਮਰੇਡ ਉਲਟ ਹੈ?
ਖਾਲਸਾ ਰਾਜ ਤਾਂ ਪੈਦਾ ਹੁੰਦਾ ਨਾ।
ਖਾਲਸਾ ਰਾਜ ਦੀ ਜਿਹੜੀ ਕਲਪਨਾ ਹੈ, ਉਹੀ ਤਾਂ ਕਾਮਰੇਡਾਂ ਦੇ ਸਾਰੇ ਗੁਰੂਆਂ ਨੇ ਕੀਤੀ। ਹੁਣ ਰੂਸ ਵਾਲਾ, ਚੀਨ ਵਾਲਾ, ਕੋਈ ਵੀਅਤਨਾਮ ਵਾਲਾ ਜਾਂ ਕੋਈ ਹੋਰ ਥੋੜਾ ਉੱਥੇ ਖਾਲਸੇ ਰਾਜ ਦੀ ਗੱਲ ਕਰੇਗਾ, ਕਿਉਂਕਿ ਉਹਨਾਂ ਦੇ ਸੱਭਿਆਚਾਰ ਦਾ ਹਿੱਸਾ ਨਹੀਂ ਹੈਗਾ। ਇੱਥੇ ਜਦੋਂ ਅਸੀਂ ਗੱਲ ਕਰਾਂਗੇ, ਇੱਥੇ ਖਾਲਸੇ ਰਾਜ ਤੋਂ ਬਗੈਰ ਅਸੀਂ ਕਿਹੜੀ ਗੱਲ ਕਰਾਂਗੇ? ਸਾਡੇ ਸੱਭਿਆਚਾਰ ਦਾ ਹਿੱਸਾ ਏ ਖਾਲਸਾ ਰਾਜ। ਤਾਂ ਖਾਲਸਾ, ਖਾਲਸ, ਸ਼ੁੱਧ, ਸ਼ੁੱਧ ਰਾਜੇ ਦਾ, ਸ਼ੁੱਧ ਬੰਦਿਆਂ ਦਾ। ਤਾਂ ਸ਼ੁੱਧ ਕੌਣ ਨੇ? ਖਾਲਸੇ ਕੌਣ ਨੇ? ਕਿਸਾਨ ਮਜ਼ਦੂਰ। ਤੇ ਕਿਸਾਨਾਂ ਮਜ਼ਦੂਰਾਂ ਦੇ ਰਾਜ ਦੀ ਗੱਲ ਗੁਰੂ ਨਾਨਕ ਕਰ ਰਹੇ ਨੇ, ਦਸਵੇਂ ਪਾਤਸ਼ਾਹ ਕਰ ਰਹੇ ਨੇ, ਗੁਰੂ ਅਰਜਨ ਪਾਤਸ਼ਾਹ ਕਰ ਰਹੇ ਨੇ, ਉਹਨਾਂ ਦੀ ਹੀ ਗੱਲ ਕਾਮਰੇਡਾਂ ਦੇ ਜਿਹੜੇ ਗੁਰੂ ਨੇ ਉਹ ਕਰ ਰਹੇ ਨੇ। ਤਾਂ ਫਰਕ ਕਿੱਥੇ ਆ? ਕਿਤੇ ਵੀ ਨਹੀਂ, ਕੋਈ ਫਰਕ ਨਹੀਂ ਹੈਗਾ ਦੋ ਵਿਚਾਰਧਾਰਾ 'ਚ। ਤਾਂ ਇਹ ਸਾਰਾ ਜਿਹੜਾ ਇੱਕ ਸਾਜ਼ਿਸ਼ ਹੈ ਤੇ ਇਹ ਸਾਜ਼ਿਸ਼ ਤੋਂ ਬਚਣਾ ਚਾਹੀਦਾ ਹੈ। ਜੇ ਅਸੀਂ ਪੰਜਾਬ ਨੂੰ ਜਿਉਣ ਦੇ ਕਾਬਲ ਬਣਾਉਣਾ ਹੈ ਤੇ ਰੱਖਣਾ ਹੈ, ਤਾਂ ਇਹ ਸਾਨੂੰ ਮੰਨਣਾ ਤੇ ਸਮਝਣਾ ਪਵੇਗਾ।
ਪੱਗ ਬੰਨ੍ਹਣ ਵਾਲੇ ਦੀ ਗੱਲ ਕਰ ਲਈਏ, ਉਹਨਾਂ ਨੂੰ ਖਾਲਿਸਤਾਨੀ ਟੈਗ ਦਿੱਤਾ ਜਾਂਦਾ, ਜਿਵੇਂ ਪਿੱਛੇ ਜਿਹੇ ਆਈਪੀਐਸ ਅਫਸਰ ਨੂੰ ਦਿੱਤਾ ਗਿਆ, ਜਾਂ ਜਿਵੇਂ ਕਿਸਾਨ ਆ ਉਹਨਾਂ ਨੂੰ ਵੀ ਖਾਲਿਸਤਾਨੀ ਕਿਹਾ ਗਿਆ। ਹੁਣ ਵੇਖੀਏ ਤਾਂ ਆਪਾਂ।
ਵੇਖੋ ਜੀ, ਕਈ ਲੋਕ ਨੇ ਜਦੋਂ ਕਹਿੰਦੇ ਵੀ ਸਾਡੇ ਤੇ ਜੀ ਨਕਸਲਬਾੜੀ ਦਾ ਲਾਤਾ ਠੱਪਾ, ਉਹ ਨਕਸਲਬਾੜੀ ਹੋਣਾ ਮਾੜੀ ਗੱਲ ਹੈ ਯਾਰ, ਤੁਹਾਡੇ ਤੇ ਠੱਪਾ ਲਾਤਾ। ਨਕਸਲਬਾੜੀ ਹੋਣਾ, ਉਹ ਲੜਨ ਵਾਲੇ ਲੋਕ ਸੀ ਨਕਸਲਬਾੜੀ, ਉਹ ਨਕਸਲਬਾੜੀ ਉਸ ਲਹਿਰ ਨੂੰ ਕਿਹਾ ਜਾਂਦਾ ਹੈ। ਠੱਪਾ ਲੱਗ ਗਿਆ ਤੇ ਇਹਦੇ 'ਚ ਇਤਰਾਜ਼ ਵਾਲੀ ਕਿਹੜੀ ਗੱਲ ਹੈ? ਇਹੀ ਗੱਲਾਂ ਇੱਥੇ ਨੇ ਕਿ ਇਹ ਠੱਪਾ ਲੱਗਣਾ ਜਾਂ ਕਹਿਣਾ, ਖਾਲਿਸਤਾਨੀ ਕਿਸੇ ਨੂੰ ਕਹਿਣਾ, ਇਹ ਕੋਈ ਪਾਪ ਵਾਲੀ ਗੱਲ ਹੈ? ਕੋਈ ਬੰਦਾ ਖਾਲਿਸਤਾਨ ਦੀ ਮੰਗ ਰੱਖ ਸਕਦਾ, ਉਹਨੂੰ ਠੀਕ ਸਮਝਦਾ ਹੈ, ਆਪਦੇ ਢੰਗ ਨਾਲ ਲੜਦਾ ਹੈ, ਉਹਦਾ ਅਧਿਕਾਰ ਹੈ। ਪਹਿਲੀ ਗੱਲ ਤਾਂ ਇਹ ਹੀ ਹੈ ਵੀ ਇਹਨੂੰ ਹਊਆ ਹੀ ਕਿਉਂ ਬਣਾਇਆ ਗਿਆ? ਖਾਲਿਸਤਾਨੀ ਹੋਣਾ ਕਿੱਧਰ ਦਾ ਪਾਪ ਹੋ ਗਿਆ? ਸਾਰੇ ਨਹੀਂ ਉਸ ਵਿਚਾਰਧਾਰਾ ਨਾਲ ਸਹਿਮਤ ਹੈਗੇ, ਉਹਨਾਂ ਦਾ ਹੱਕ ਹੈ ਉਹ ਨਾ ਹੋਣ ਸਹਿਮਤ, ਉਹ ਵੱਖਰਾ ਆਪਦਾ ਰੱਖਣ ਮਤ, ਉਹਨਾਂ ਨੂੰ ਵੀ ਹੱਕ ਹੋਣਾ ਚਾਹੀਦਾ। ਤਾਂ ਕਿਸੇ ਖਾਲਿਸਤਾਨੀ ਨੂੰ ਇਹ ਹੱਕ ਨਹੀਂ ਹੈਗਾ ਕਿ ਉਹ ਕਾਮਰੇਡਾਂ ਦੀਆਂ ਨੂੰ ਗਾਲਾਂ ਕੱਢੇ, ਉਹਨਾਂ ਨੂੰ ਬੁਰਾ ਭਲਾ ਕਵੇ। ਉਹਨਾਂ ਦੀ ਆਪਦੀ ਵਿਚਾਰਧਾਰਾ ਹੈ, ਉਹਨਾਂ ਨੂੰ ਮੁਬਾਰਕ ਦੇਣ ਕਿ ਤੁਸੀਂ ਆਪਦੀ ਇਸ ਵਿਚਾਰਧਾਰਾ ਤੇ ਕੰਮ ਕਰੋ। ਕਿਸੇ ਨੂੰ ਖਾਲਿਸਤਾਨੀ ਕਰਕੇ ਭੰਡਣਾ, ਇਹ ਵੀ ਉਹੀ ਮਾੜੀ ਗੱਲ ਹੈ ਕਿ ਖਾਲਿਸਤਾਨੀ ਹੋਣਾ ਅਗਲੇ ਦਾ ਅਧਿਕਾਰ ਹੈ, ਜਿਹੜਾ ਮੰਨਦਾ ਹੋਵੇ, ਕਰੇ, ਉਹਦੇ ਹਿਸਾਬ ਨਾਲ ਲੜੇ, ਇਹਦੇ ਚ ਮਿਹਣੇ ਵਾਲੀ ਕਿਹੜੀ ਗੱਲ ਹੈ? ਮਿਹਣਾ ਤਾਂ ਇੱਥੋਂ ਤੱਕ ਹੋ ਗਿਆ, ਬੰਗਾਲ ਦੇ ਵਿੱਚ ਇੱਕ ਆਈਏਐਸ ਅਫਸਰ ਹੈ, ਉਹਦੇ ਨਾਲ ਬੀਜੇਪੀ ਵਾਲਿਆਂ ਨੇ ਗੱਲ ਕਰਨੋਂ ਜਵਾਬ ਦੇ ਦਿੱਤਾ, ਕਹਿੰਦੇ ਇਹ ਤਾਂ ਖਾਲਿਸਤਾਨੀ ਨੇ, ਪੱਗ ਬੰਨ੍ਹੀ ਦੇ ਤਾਂ ਮਤਲਬ ਖਾਲਿਸਤਾਨੀ ਹੋ ਗਏ ਸਾਰੇ, ਤੇ ਜੇ ਹੋ ਗਏ ਕੀ ਪਾਪ ਕਰ ਦਿੱਤਾ? ਪਹਿਲੀ ਗੱਲ ਇਹ, ਖਾਲਿਸਤਾਨੀ ਪੱਗ ਵਾਲਾ ਹਰ ਬੰਦਾ ਖਾਲਿਸਤਾਨੀ ਨਹੀਂ ਹੈ, ਪਰ ਜਿਹੜੇ ਪੱਗ ਵਾਲੇ ਖਾਲਿਸਤਾਨੀ ਹੈ ਨੇ ਉਹ ਵੀ ਕੋਈ ਪਾਪ ਨਹੀਂ ਕਰ ਰਹੇ। ਕਾਮਰੇਡ ਹਰ ਇੱਕ ਮਾਓਵਾਦੀ ਨਕਸਲਬਾੜੀ ਨਹੀਂ ਹੈ, ਪਰ ਜਿਹੜੇ ਹੈ ਨੇ ਉਹ ਵੀ ਕੋਈ ਪਾਪ ਨਹੀਂ ਕਰ ਰਹੇ। ਸਮਝਾਂ ਨੇ ਆਪੋ ਆਪਣੀਆਂ, ਸਮਝ ਤੇ ਖੜ੍ਹ ਕੇ ਤੇ ਸਮਝ ਦੇ ਅਨੁਸਾਰ ਲੜਨਾ ਚਾਹੀਦਾ। ਗੱਲ ਹੱਕਾਂ ਦੀ ਹੈ। ਗੱਲ ਹੱਕਾਂ ਦੀ ਹੈ। ਤਾਂ ਇਹਨੂੰ ਹਊਆ ਵੀ ਇਸੇ ਕਰਕੇ ਬਣਾਇਆ ਗਿਆ ਏ, ਭੰਡਣ ਵਾਸਤੇ। ਤੇ ਖਾਲਿਸਤਾਨੀਆਂ ਕੋਲੋਂ ਵੀ ਇਹ ਨਹੀਂ ਹੋਇਆ ਕਿ ਇਹ ਗੱਲ ਲੋਕਾਂ 'ਚ ਪੂਰੇ ਪੰਜਾਬ ਸੰਸਾਰ 'ਚ ਲੈ ਕੇ ਜਾ ਸਕਣ ਕਿ ਇਸ ਤਰੀਕੇ ਨਾਲ ਸਾਡਾ ਇਹ ਹੱਕ ਹੈ ਤੇ ਇਸ ਤਰੀਕੇ ਨਾਲ ਇਹ ਸਾਡੀ ਮੰਗ ਜਾਇਜ਼ ਹੈ। ਉਹਨਾਂ ਤੋਂ ਵੀ ਨਹੀਂ ਹੋਇਆ।
ਇਹ ਮਹਿਮਾ ਜੀ, ਜਿਵੇਂ ਗੱਲ ਕਰ ਲਈਏ, ਜਿਵੇਂ ਐਸਕੇਐਮ ਦੀ ਆਪਾਂ ਦੁਬਾਰੇ ਗੱਲ ਕਰ ਲਈਏ, ਜਿਹੜਾ ਮੇਨ ਹੈ ਨਾ ਆਪਣਾ ਟੌਪਿਕ ਹੈਗਾ, ਵੀ ਐਸਕੇਐਮ ਨਾਲ ਕਿਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ, ਅੱਗੇ ਪਲੈਨਿੰਗ ਕੀ ਹੋ ਰਹੀ ਹੈ, ਵੀ ਖੜ ਰਿਹਾ ਗੈਰ ਜਿਹੜਾ ਐਸਕੇਐਮ ਉਹਦੇ ਨਾਲ ਕਿ ਨਹੀਂ ਖੜ ਰਿਹਾ?
ਦੇਖੋ ਜੀ, ਮੈਂ ਜੇ ਆਪਦੀ ਜਥੇਬੰਦੀ ਗੱਲ ਕਰਾਂ, ਭਾਰਤੀ ਕਿਸਾਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਧਨੇਰ ਜੀ ਕਰ ਰਹੇ ਨੇ, 13 ਤਰੀਕ ਨੂੰ ਕਾਫਲੇ ਗਏ, 13 ਨੂੰ ਜ਼ਬਰ ਹੋ ਗਿਆ, 14 ਨੂੰ ਅਸੀਂ ਪੰਜਾਬ ਸਾਰੇ ਦੀ ਮੀਟਿੰਗ ਸੱਦੀ ਐਸਕੇਐਮ ਦੀ, 15 ਤਰੀਕ ਦਾ ਅਸੀਂ ਰੇਲ ਰੋਕੋ ਪਾਸ ਕਰਵਾਇਆ, ਨਾਲ ਦੀ ਨਾਲ ਸੌਰੀ ਟੋਲ ਪਲਾਜ਼ੇ ਫ੍ਰੀ ਦਾ ਪਾਸ ਕਰਵਾਇਆ। ਆਪਦਾ ਫਰਜ਼ ਸਮਝਦੇ ਹੋਏ ਅਸੀਂ ਆਪਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕਰ ਦਿੱਤਾ। ਉਹਦੇ ਤੋਂ ਬਾਅਦ 17, 18 ਫਿਰ ਟੋਲ ਪਲਾਜ਼ਿਆਂ ਦਾ ਕੀਤਾ, 19 ਵੀ ਰੱਖਿਆ, 20, 21, 22 ਇਹ ਕੀਤਾ ਤੇ ਨਾਲ ਹੀ 21 ਤਰੀਕ ਨੂੰ ਅਸੀਂ ਜਦੋਂ ਸਾਡਾ ਕਿਸਾਨ ਸ਼ਹੀਦ ਹੁੰਦਾ ਤੇ ਬਾਰਡਰ ਰੋਕਣ ਦੀ ਵੀ ਕਾਲ ਦੇ ਦਿੱਤੀ ਤੇ ਨਾਲ ਅਸੀਂ ਉਹ ਵੀ ਕਾਲ, ਜਿਹੜੀਆਂ ਸਾਰੀਆਂ ਕਾਲ ਨੇ ਅਸੀਂ ਲਾਗੂ ਕਰਦੇ ਆ ਰਹੇ ਹਾਂ। ਤੁਹਾਡਾ ਸਵਾਲ ਦੁਬਾਰਾ ਦੁਹਰਾ ਦਿਓ ਜੀ।
ਇਹੀ ਕਰਿਆ ਸੀ ਸਵਾਲ, ਜਿਵੇਂ ਐਸਕੇਐਮ ਤੇ ਗੈਰ ਸਿਆਸੀ ਐਸਕੇਐਮ ਹੈ ਜਿਹੜਾ।
ਵੇਖੋ, ਧਿਰਾਂ ਦੋ ਨੇ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਇਹ ਬਖੇੜਾ ਪੰਜਾਬ 'ਚ ਖੜਾ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਪਰ ਇਹਨੂੰ ਐ ਕਹਿਣਾ ਵੀ ਇਕੱਠੇ ਹੀ ਨਹੀਂ ਹੋ ਰਹੇ, ਪਾਟ ਗਏ, ਨਿਖੜ, ਇਹ ਵੀ ਗੱਲ ਠੀਕ ਨਹੀਂ ਗੀ। 37 ਜਥੇਬੰਦੀਆਂ ਤਾਂ ਇੱਕ ਪਲੇਟਫਾਰਮ ਤੇ ਹੈਗੀਆਂ ਨੇ ਐਸਕੇਐਮ ਵਾਲੀਆਂ।
ਹਾਂਜੀ।
ਹਾਂ, ਦੋ ਧਿਰਾਂ ਦੋ ਬਣ ਗਈਆਂ, ਪਾੜ ਗਏ ਜਾਂ ਦੋ ਹਿੱਸੇ ਹੋ ਗਏ, ਨਹੀਂ ਗੱਲ, ਧਿਰਾਂ ਦੋ ਜ਼ਰੂਰ ਹੈਗੀਆਂ, ਵਿਚਾਰ ਅਲੱਗ-ਅਲੱਗ ਜ਼ਰੂਰ ਆ ਗਏ। ਆ ਜਿਹੜਾ ਸਮਾਂ ਜਿਸ ਤਰ੍ਹਾਂ ਦੀ ਲੜਾਈ ਦੀ ਜਿਸ ਤਰ੍ਹਾਂ ਦੀ ਮੰਗ ਕਰਦਾ, ਅੱਜ ਦੀ ਘੜੀ ਇਹ ਸੰਭਵ ਨਹੀਂ ਜਾਂ ਠੀਕ ਨਹੀਂ ਹੋਵੇਗਾ ਕਿ ਅਸੀਂ ਇਹਦਾ ਕ੍ਰਿਟਿਸਿਜ਼ਮ ਕਰੀਏ। ਸੰਯੁਕਤ ਕਿਸਾਨ ਮੋਰਚਾ ਜਿਹੜਾ ਡੱਲੇਵਾਲ ਹਰਿਆਣਾ ਗੈਰ ਰਾਜਨੀਤਿਕ ਹੈ, ਉਹਦੇ ਨਾਲ ਗੱਲਬਾਤ ਕਰਨ ਲਈ ਐਸਕੇਐਮ ਪੰਜਾਬ ਵਾਲੇ ਫਰੰਟ ਨੇ ਇੱਕ ਟੀਮ ਬਣਾਈ ਹੈ, ਜਿਹਦੇ 'ਚ ਰਮਿੰਦਰ ਪਟਿਆਲਾ ਹੈਗੇ ਨੇ, ਰਾਜੇਵਾਲ ਹੈਗੇ ਨੇ, ਹੋਰ ਇਹਦੇ 'ਚ ਬੰਦੇ, ਉਹਨਾਂ ਨਾਲ ਗੱਲ ਕਰਕੇ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਪਿੱਛੇ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਸੁਧਾਰ ਕੇ ਇੱਕੇ ਫਰੰਟ ਤੇ ਸਾਰੇ ਹੋ ਕੇ ਲੜੀਏ।
ਕਿਤੇ ਈਗੋ ਤਾਂ ਨਹੀਂ ਜਥੇਬੰਦੀਆਂ ਦੀ, ਜਿਵੇਂ ਵੀ ਇਹਦਾ ਜ਼ਿਆਦਾ ਕੈਡਰ ਆਹ ਕਰ ਲਈਏ, ਇਹ ਤਾਂ ਨਹੀਂ ਲੱਗਦਾ ਕਿਤੇ ਨਾ ਕਿਤੇ?
ਕੁਝ ਆਗੂਆਂ ਦੇ ਵਿੱਚ ਹੋ ਵੀ ਸਕਦੀ, ਕਿਉਂਕਿ ਅਸੀਂ ਆਗੂ ਵੀ ਤਾਂ ਸਾਰੇ ਇਸੇ ਸਮਾਜ 'ਚ ਹੀ ਜੰਮੇ ਆ, ਇੱਥੇ ਹੀ ਪਲੇ ਵੱਡੇ ਆ, ਇਸ ਸਮਾਜ ਦੇ ਨੁਕਸ ਨੇ ਜਿਹੜੇ ਸਾਡੇ 'ਚ ਵੀ ਹੋ ਸਕਦੇ ਨੇ, ਤਾਂ ਈਗੋ ਵਾਲੀ ਕੁਝ ਆਗੂਆਂ 'ਚ ਹੋ ਸਕਦੀ ਹੈ।
ਜਿਹੜੇ ਧੀਆਂ ਪੁੱਤ ਉੱਥੇ ਬਾਰਡਰ ਤੇ ਸ਼ਹੀਦ ਹੋਏ ਆ, ਜਿਵੇਂ ਜਿਨ੍ਹਾਂ ਦੇ ਗੋਲੀਆਂ ਲੱਗ ਗਈਆਂ, ਉਹ ਤਾਂ ਇੱਕ ਨਾ, ਉਹ ਤਾਂ ਕਿਸਾਨ ਨੇ, ਇਹ ਗੱਲ ਵੀ ਤਾਂ ਜਥੇਬੰਦੀਆਂ ਨੂੰ ਵੇਖਣੀ ਚਾਹੀਦੀ ਨਾ।
ਜੇ ਉਹ ਕਿਸਾਨ ਇੱਕ ਨੇ ਤਾਂ ਹੀ ਤਾਂ 14 ਨੂੰ ਮੀਟਿੰਗ ਬੁਲਾਈ, ਤਾਂ ਹੀ ਤਾਂ 15 ਨੂੰ ਰੇਲਾਂ ਰੋਕੀਆਂ, ਤਾਂ ਹੀ ਤਾਂ 16 ਨੂੰ ਭਾਰਤ ਬੰਦ ਦਾ ਜਿਹੜਾ ਐਡਾ ਵੱਡਾ ਪੰਜਾਬ 'ਚ ਉਹਦੇ ਖਿਲਾਫ ਕੀਤਾ।
ਇਹ ਕਹਿੰਦੇ ਵੀ ਇੱਧਰ ਸੜਕਾਂ ਖਾਲੀ ਰੋਕੀ ਜਾਂਦੇ ਆ, ਉੱਧਰ ਗੋਲੀਆਂ ਵੱਜੀ ਜਾਂਦੀਆਂ।
17, 18, 19, 20 ਇਹ ਸਾਰਾ ਕੀਤਾ। ਜੇ ਕਿਸਾਨ ਇੱਕ ਨੇ ਤਾਂ ਹੀ ਤਾਂ ਕੀਤਾ। ਅਸੀਂ ਉਹਨਾਂ ਮੰਗਾਂ ਨਾਲ ਸਹਿਮਤ ਆ, ਜਿਹੜੀਆਂ ਮੰਗਾਂ ਉਹਨਾਂ ਦੀਆਂ ਨੇ ਬਿਲਕੁਲ ਠੀਕ ਨੇ, ਹੋਣੀਆਂ ਚਾਹੀਦੀਆਂ ਪੂਰੀਆਂ। ਜ਼ਬਰ ਦੇ ਵਿਰੁੱਧ ਨਹੀਂ ਹੋਣਾ ਚਾਹੀਦਾ, ਸਾਡੇ ਸ਼ਹੀਦ ਕੀਤਾ ਕਿਸਾਨ ਨੂੰ ਉਹਦੇ ਵਿਰੁੱਧ ਨਹੀਂ ਹੋਣਾ ਚਾਹੀਦਾ। ਤਾਂ ਇਹ ਗੱਲ ਹੈ ਕਿ ਜੋ ਫਰਜ਼ ਸੀ ਜਿੰਨਾ ਕਰ ਸਕਦੇ ਸਾਂ ਉਦੋਂ ਅਸੀਂ ਵੱਧ ਕੀਤਾ ਹੈ। ਤਾਂ ਬੈਠੇ ਕੋਈ ਨਹੀਂ, ਘਰੇ ਬੈਠਾ ਨਹੀਂ ਹੋਇਆ ਜਾਂ ਉਹਨੂੰ ਠੀਕ ਮੰਨ ਰਿਹਾ ਜੋ ਹੋ ਰਿਹਾ। ਸਾਰੇ ਹੀ ਜਥੇਬੰਦੀਆਂ ਆਪਦੇ ਆਪਦੇ ਤੌਰ ਤੇ ਉਹਦੇ ਖਿਲਾਫ ਲੜ ਰਹੀਆਂ ਨੇ, ਉਹ ਜੋ ਵੀ ਹੋਇਆ, ਤਾਂ ਉਹਨਾਂ ਮੰਗਾਂ ਨਾਲ ਸਾਡੀ ਸਹਿਮਤੀ ਪੂਰੀ ਹੈ। ਤਾਂ ਇਸੇ ਕਰਕੇ ਉਹਨਾਂ ਦੀ ਸਪੋਰਟ 'ਚ ਅਸੀਂ ਬਾਰਡਰ ਘੇਰਿਆ ਹੋਇਆ।
ਕੁਝ ਸਮੱਸਿਆ ਸੀ, ਇਹਦੇ 'ਚ ਕੋਈ ਸ਼ੱਕ ਨਹੀਂ, ਸ਼ੰਭੂ ਜਾਣ 'ਚ ਤੇ ਜਾਂ ਫਿਰ ਉਧਰ ਖਨੌਰੀ ਜਾ ਸਮੱਸਿਆਵਾਂ ਸੀ। ਸਾਨੂੰ ਇਹ ਲੱਗਦਾ ਸੀ ਕਿ ਜਿਹੜੇ ਅਸੀਂ ਚੱਲੇ ਤਾਂ ਕੁਝ ਚੰਗਾ ਕਰਨਾ, ਕੁਝ ਹੋਰ ਵੱਧ ਮਾੜਾ ਨਾ ਕਰ ਆਈਏ, ਕਿਉਂਕਿ ਉੱਥੇ ਸਾਰੇ ਇਕੱਲੇ ਕਿਸਾਨਾਂ ਦੇ ਵਿੱਚ ਸ਼ਰਾਰਤੀ ਅਨਸਰ ਘੁਸੇੜੇ ਹੋਏ ਨੇ। ਸਾਡੇ ਕਿਸਾਨ ਸੀ, ਅਸੀਂ ਇੱਕ ਦੂਜੇ ਨੂੰ ਉੱਚਾ ਨੀਵਾਂ ਬੋਲ ਲਈਏ, ਕਰ ਲਈਏ, ਕੋਈ ਗੁੱਸਾ ਗਿਲਾ ਨਹੀਂ, ਕਿਉਂਕਿ ਅਸੀਂ ਇੱਕ ਮਾਂ ਇੱਕ ਪਿਓ ਦੇ ਧੀਆਂ ਪੁੱਤਰ ਆ, ਇੱਕ ਗੁਰੂ ਦੇ ਚੇਲੇ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਦੇ ਹੀ ਮਾਂ ਪਿਓ ਗੁਰੂ ਸਾਡੇ ਸਾਰਿਆਂ ਦਾ ਇੱਕ ਏ। ਤਾਂ ਉਸ ਕਰਕੇ ਇਹ ਨਹੀਂ ਹੈਗਾ ਕਿ ਕੋਈ ਇਹ ਖਾਲੀ ਬਾਰਡਰ ਪਿਆ ਸੀ। ਇੱਥੇ ਵੀ ਤਾਂ ਉਨੀਆਂ ਰੋਕਾਂ ਲਾਈਆਂ ਹੋਈਆਂ ਨੇ। ਉੱਥੇ ਜਾਂਦੇ ਉੱਥੇ ਵੀ ਰੋਕਾਂ ਸੀ, ਇੱਥੇ ਵੀ ਰੋਕਾਂ ਨੇ। ਅਸੀਂ ਉੱਥੇ ਵੀ ਧੱਕੇ ਨਾਲ ਟੱਪਣ ਦੇ ਹੱਕ 'ਚ ਨਹੀਂ ਸਾਂ, ਅਸੀਂ ਇੱਥੇ ਵੀ ਨਹੀਂ ਆ। ਕਿਉਂ? ਇਹ ਹਕੀਕਤ ਨੂੰ ਵੇਖ ਲੈਣਾ ਚਾਹੀਦਾ ਹੈ। ਇਹ ਕੋਈ ਗੱਲ ਐਵੇਂ ਦੋ ਬੰਦਿਆਂ ਦੇ ਬੈਠਿਆਂ ਹੋਇਆਂ ਦੀ।
ਪਿਛਲੇ ਵਾਰੀ ਵੀ ਤਾਂ ਧੱਕੇ ਨਾਲ ਹੀ ਟੱਪੇ ਸੀ ਨਾ ਜੀ, ਇੱਥੇ ਗੱਲ ਤਾਂ ਉਹ ਵੀ ਹੈ।
ਪਿਛਲੀ ਵਾਰ ਨਾਲੋਂ ਇਸ ਵਾਰ ਸਰਕਾਰ ਦੀ ਨੀਤੀ ਤੇ ਨੀਅਤ ਦੋਵੇਂ ਬਦਲੀਆਂ ਹੋਈਆਂ ਸੀ। ਅਸੀਂ ਇਸ ਵਕਤ ਕਿਸਾਨ ਜਥੇਬੰਦੀਆਂ, ਕਿਸਾਨ ਇਸ ਤਾਕਤ ਦੇ ਮਾਲਕ ਨਹੀਂ ਆ ਕਿ ਅਸੀਂ ਉਹਨਾਂ ਦੇ ਬੈਰੀਕੇਡ ਪੱਟ ਕੇ ਧੱਕੇ ਨਾਲ ਚਲੇ ਜਾਈਏ। ਜਿੰਨਾ ਵੱਡਾ ਉਹਨਾਂ ਕੋਲ ਤਾਮ ਝਾਮ ਹੈ, ਉਹਨਾਂ ਕੋਲ ਤਾਂ ਜਹਾਜ਼, ਬੰਦੂਕਾਂ, ਤੋਪ ਨੇ, ਕਿਵੇਂ ਲੜ ਕੇ ਅਸੀਂ ਚਲੇ ਜਾਣ? ਨਹੀਂ ਜਾਣ ਦੇਣਗੇ। ਤਾਂ ਪਿਛਲੀ ਵਾਰ ਨਾਲੋਂ ਨੀਤੀ ਤੇ ਨੀਅਤ ਦੋਵਾਂ ਦਾ ਫਰਕ ਸੀ। ਇਸ ਵਾਰੀ ਅਸੀਂ ਧੱਕਾ ਕਰਕੇ ਇਸ ਤਰ੍ਹਾਂ ਦੇ Shub Karan ਹੋਰ ਪੈਦਾ ਕਰੀਏ, ਹੋਰ ਸਿਰ ਦੇਣੇ ਪੈਣ, ਇਹਦੇ ਅਸੀਂ ਬਿਲਕੁਲ ਸਹਿਮਤ ਨਹੀਂ ਹੈਗੇ। ਸਾਡੇ ਇਹਨਾਂ ਨੌਜਵਾਨਾਂ ਦੀਆਂ ਜਿਹੜੀਆਂ ਜਾਨਾਂ ਨੇ, ਉਹਦੀ ਕੀਮਤ ਕੁੱਲ ਲੋਕਾਈ ਨਾਲੋਂ ਜ਼ਿਆਦਾ ਹੈ, ਕਿਉਂਕਿ ਲੜਾਈ ਹੀ ਇਹਨਾਂ ਵਾਸਤੇ ਤਾਂ ਲੜਾਈ ਹੈ ਕਿ ਇਹਨਾਂ ਦਾ ਫਿਊਚਰ ਠੀਕ ਹੋਵੇ, ਇਹ ਚੰਗੇ ਢੰਗ ਨਾਲ ਜਿਉਣ। ਤੇ ਜੇ ਅਸੀਂ ਇਹਨਾਂ ਨੂੰ ਹੀ ਮਰਵਾਈ ਜਾਣਾ ਤੇ ਫਿਰ ਅਸੀਂ ਲੜਾਈ ਕਿਹਦੇ ਲੜਨੀ? ਪਰ ਇਹ ਜੰਗ ਹੈ, ਇਹਦੇ ਸ਼ਹਾਦਤਾਂ ਹੋਣੀਆਂ ਵੀ ਕਿ ਨਹੀਂ। ਜਿਹੜਾ ਸਾਡਾ ਦੁਸ਼ਮਣ ਹੈ ਉਹ ਕਿੰਨਾ ਘਟੀਆ ਹੈ, ਕਿੰਨੇ ਨੀਵੇਂ ਪੱਧਰ ਦਾ ਹੈ। ਜਿਹੜੇ ਉੱਥੇ ਹਥਿਆਰ ਵਰਤੇ ਗਏ, ਉਹ ਹਥਿਆਰ ਵਰਤੇ ਗਏ ਜਿਹੜੇ ਦੁਸ਼ਮਣ ਫੌਜ ਤੇ ਵਰਤੇ ਜਾਂਦੇ ਨੇ। ਤਾਂ ਆਪਦੇ ਮੁਲਕ ਦੇ ਵਿੱਚ ਹੀ ਆਪਦੇ ਲੋਕਾਂ ਤੇ ਹੱਕੀ ਮੰਗਾਂ ਮੰਨਦਿਆਂ ਤੇ ਐਸਲਾ ਜ਼ਬਰ ਕਰਨਾ ਉਹਦੀ ਨੀਅਤ ਤੇ ਨੀਤੀ ਦਰਸਾਉਂਦਾ ਹੈ ਕਿ ਜਿਹੜਾ ਇੱਕ ਚੰਗਾ ਸਾਹਣ ਇਮਾਨਦਾਰ ਦੁਸ਼ਮਣ ਹੈ, ਜਿਹੜਾ ਘਟੀਆ ਦੋਸਤ ਹੈ ਉਹਦੇ ਨਾਲੋਂ ਉਹ ਚੰਗਾ ਹੁੰਦਾ, ਘਟੀਆ ਦੋਸਤ ਉਦੋਂ ਮਾੜਾ ਹੁੰਦਾ। ਤਾਂ ਇਹ ਜਿੰਨਾ ਨੀਚਤਾ ਇਹਨਾਂ ਦੇ ਵਿੱਚ ਹੈ ਆ, ਉਨੀ ਨੀਚਤਾ ਦੇ ਵਿੱਚ ਅਸੀਂ ਲੜੀਏ ਸਿੱਧੇ ਹੱਥ, ਇਹ ਸੰਭਵ ਨਹੀਂ ਹੈਗਾ।
ਇੱਕ ਮਜ਼ਦੂਰਾਂ ਨੂੰ ਲੈ ਕੇ ਬੜਾ ਇਹ ਵੀ ਪ੍ਰਚਾਰ ਹੈ ਜੀ, ਮਜ਼ਦੂਰਾਂ ਦੀਆਂ ਮੰਗਾਂ ਨਹੀਂ, ਇਕੱਲੀਆਂ ਕਿਸਾਨੀ ਮੰਗਾਂ ਹੈ। ਇਹ ਸਾਰਾ ਜਾ ਹੀ ਇਸ ਤਰ੍ਹਾਂ ਜਾ ਰਿਹਾ ਜੀ?
ਨਹੀਂ, ਦੇਖੋ ਜੀ, ਜਿਹੜਾ ਐਸਕੇਐਮ ਦੇ ਵਿੱਚ ਹੁਣ 300 ਦੇ ਕਰੀਬ ਜਥੇਬੰਦੀ ਆ ਗਈ, 300 ਤੋਂ ਘੱਟ ਹੈ ਸ਼ਾਇਦ, ਉਹ ਸਾਰੀਆਂ ਮਜ਼ਦੂਰਾਂ ਦੀਆਂ ਨੇ। ਤਾਂ ਜਿੰਨੀਆਂ ਮੰਗਾਂ ਨੇ ਅਸਲ ਦੇ ਵਿੱਚ ਉਹ ਮਜ਼ਦੂਰਾਂ ਨਾਲ ਵੀ ਓਨਾ ਸੰਬੰਧਿਤ ਨੇ ਜਿੰਨੀਆਂ ਕਿਸਾਨੀ ਨਾਲ ਨੇ। ਬਹੁਤ ਵੱਡਾ ਹਿੱਸਾ ਖੇਤ ਮਜ਼ਦੂਰਾਂ ਦਾ ਇੱਥੇ, ਬੇਸ਼ੱਕ ਹੋਰ ਵੀ ਹੈਗੇ ਨੇ, ਪਰ ਖੇਤ ਮਜ਼ਦੂਰਾਂ ਦਾ ਬਹੁਤ ਵੱਡਾ ਤਾਦਾਦ ਦੇ ਵਿੱਚ ਨੇ ਪੰਜਾਬ 'ਚ ਵੀ, ਭਾਰਤ 'ਚ ਵੀ। ਤਾਂ ਜਦੋਂ ਖੇਤੀ ਦੀ ਲੜਾਈ ਤੁਸੀਂ ਲੜ ਰਹੇ ਹੋ, ਖੇਤੀ ਨੂੰ ਲਾਹੇਵੰਦਾ ਧੰਦਾ ਬਣਾਉਣ ਦੀ, ਖੇਤੀ ਨੂੰ ਸਬਸਿਡੀਆਂ ਦੀ, ਐਮਐਸਪੀ ਦੀ ਲੜਾਈ, ਤਾਂ ਉਹ ਆਟੋਮੈਟਿਕ ਸਿੱਧੀ ਮਜ਼ਦੂਰਾਂ ਦੀ ਵੀ ਹੈ ਲੜਾਈ।
ਇਹ ਨਹੀਂ ਹੈਗਾ ਕਿ ਮਜ਼ਦੂਰਾਂ ਦੀ ਨਹੀਂ, ਤਾਂ ਇਹ ਗੱਲ ਬਿਲਕੁਲ ਨਾ ਕੀਤੀ ਜਾਵੇ ਕਿ ਲੜਾਈ ਇਕੱਲੇ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ ਗੱਲ ਨਹੀਂ ਹੋ ਰਹੀ। ਜਿੱਥੇ ਜਿੱਥੇ ਅਲੱਗ ਤੋਂ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ ਵੀ ਉਠਾਈਆਂ ਨੇ, ਮਜ਼ਦੂਰ ਜਥੇਬੰਦੀਆਂ ਨੂੰ ਵੀ ਨਾਲ ਲਿਆ ਹੈ ਤੇ ਆਪਦੇ ਵੱਲੋਂ ਜਿਹੜੀ ਲੜਾਈ ਕਿਸਾਨੀ ਲਈ ਹੈ ਐਸਕੇਐਮ ਦੀ, ਉਹ ਸਿੱਧੀ ਸਿੱਧੀ ਮਜ਼ਦੂਰਾਂ ਦੀ ਵੀ ਹੈ।
ਇੱਕ 8 ਜਿਹੜੇ ਬਿੰਦੂ ਐਸਕੇਐਮ ਨੇ ਭੇਜਿਆ, ਜਿਹੜੇ 8 ਜਿਹੜੀ ਮੰਗਾਂ ਨੇ, ਇਹਨਾਂ ਨੂੰ ਲੈ ਕੇ ਜਿਹੜਾ ਗੈਰ ਸਿਆਸੀ ਐਸਕੇਐਮ ਨੂੰ, ਉਹਦੇ 'ਚ ਇੱਕ ਮੰਗ ਰੱਖੀ ਗਈ ਹੈ ਵੀ ਜਿਹੜੇ ਗੈਰ ਸਮਾਜੀ ਤੱਤ ਨੇ, ਗਰਮ ਖਿਆਲੀ ਨੇ, ਉਹਨਾਂ ਨੂੰ ਦੂਰ ਰੱਖਿਆ ਜਾਵੇ। ਇਸ ਤਰ੍ਹਾਂ ਦੀ ਵੀ ਹੈਗੀ ਇੱਕ ਮੰਗ ਉਹਦੇ 'ਚ।
ਦੇਖੋ, ਇਹ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਜਿਹੜੇ ਸ਼ਰਾਰਤੀ ਅਨਸਰ ਹਰ ਜਗ੍ਹਾ ਤੇ ਹੁੰਦੇ ਨੇ, ਤਾਂ ਉਹਨਾਂ ਸ਼ਰਾਰਤੀ ਜਿਹੜੇ ਅਨਸਰ ਨੇ, ਉਹਨਾਂ ਦੀ ਕੀਤੀ ਕਰਤੂਤ ਦੀ ਜਿਹੜਾ ਖਮਿਆਜਾ ਉਹ ਸਾਨੂੰ ਕਿਸਾਨਾਂ ਨੂੰ ਭੁਗਤਣਾ ਪੈਂਦਾ। ਤਾਂ ਬਿਲਕੁਲ ਇਹਦੇ ਕੋਈ ਸ਼ੱਕ ਨਹੀਂ ਹੈਗਾ ਕਿ ਜੇ ਕੋਈ ਗਰਮ ਖਿਆਲੀ ਇਹ ਚਾਹਵੇ ਕਿ ਕਿਸੇ ਕੋਲ ਵੀ, ਕਿਸੇ ਵੀ ਧਿਰ ਕੋਲ ਅੱਜ ਫੌਜੀ ਤਾਕਤ ਇੰਨੀ ਵੱਡੀ ਹੈ ਕਿ ਉਹ ਭਾਰਤ ਦੀ ਫੌਜੀ ਤਾਕਤ ਨਾਲ ਟੱਕਰ ਲਵੇ, ਜਾਂ ਭਾਰਤ ਫੌਜੀ ਤਾਕਤ ਨਹੀਂ ਵਰਤ ਰਿਹਾ। ਭਾਰਤ ਫੌਜੀ ਤਾਕਤ ਵਰਤ ਰਿਹਾ ਹੈ ਜਿਹੜੀ ਦੁਸ਼ਮਣ ਤੇ ਵਰਤੀ ਦੀ ਹੈ। ਸਾਡੇ ਕੋਲ ਓਨੇ ਦੁਸ਼ਮਣ ਨਾਲ ਉਹ ਟੱਕਰ ਲੈਣ ਦੇ ਸੰਦ, ਹਥਿਆਰ, ਤਾਕਤ ਨਹੀਂ ਹੈਗੀ। ਤਾਂ ਇੱਥੇ ਕੋਈ ਮਾੜੀ ਗੱਲ ਨਹੀਂ ਹੈਗੀ। ਦਸਵੇਂ ਪਾਤਸ਼ਾਹ ਨੂੰ ਵੀ ਇੱਕ ਜਗ੍ਹਾ ਤੇ ਉੱਚ ਦਾ ਪੀਰ ਬਣ ਕੇ ਨਿਕਲਣਾ ਪਿਆ ਸੀ। ਤਾਂ ਇਹ ਗਰਮ ਖਿਆਲੀਆਂ ਨੂੰ ਵੀ ਬੈਠ ਕੇ ਸੋਚਣਾ ਚਾਹੀਦਾ ਕਿ ਸਾਡੇ ਕੋਲ ਤਾਕਤ ਕਿੰਨੀ ਹੈ, ਕੀ ਅਸੀਂ ਹੋਰ ਸ਼ੁਭ ਕਰਨੀ ਬਣਾਉਣੇ ਨੇ ਜਾਂ ਤਾਕਤ ਇਕੱਠੀ ਕਰਨੀ ਹੈ।
ਇਹ ਸ਼ਰਾਰਤੀ ਤੱਤ ਮਹਿਮਾ ਜੀ, ਸ਼ਰਾਰਤੀ ਤੱਤ ਕਿਤੇ ਭਾਨਾ ਸਿੱਧੂ, ਲੱਖਾ ਸਿਧਾਣਾ ਤਾਂ ਨਹੀਂ ਗੇ, ਕਿਤੇ ਉਹਨਾਂ ਦਾ ਤਾਂ ਨਹੀਂ ਨਾਂ ਲਿਆ ਜਾ ਰਿਹਾ, ਜਿਸ ਤਰੀਕੇ ਨਾਲ ਪਿਛਲੇ ਮੋਰਚੇ ਵੀ ਉਹਨਾਂ ਨੂੰ ਗਦਾਰ ਤੱਕ ਕਿਹਾ ਗਿਆ ਆਗੂਆਂ ਵੱਲੋਂ, ਕਈਆਂ ਵੱਲੋਂ?
ਨਹੀਂ, ਮੈਨੂੰ ਨਹੀਂ ਲੱਗਦਾ ਕਿ ਟਾਰਗੇਟ ਕਰਕੇ ਇਹਨਾਂ ਨੂੰ ਇਹ ਸ਼ਬਦ ਬੋਲੇ ਗਏ ਨੇ। ਸ਼ਰਾਰਤੀ ਅਨਸਰ ਦਾ ਮਤਲਬ ਉਹੀ ਹੈ ਜਿਹੜਾ ਸੱਚਮੁੱਚ ਹੀ ਵਿੱਚ ਇਹ ਸਾਰਾ ਕੁਝ ਉਕਸਾਉਣ ਲਈ, ਕਰਨ ਲਈ ਕਰਦੇ ਨੇ। ਬਹੁਤ ਧਰਨਿਆਂ 'ਚ ਅਸੀਂ ਵੇਖਿਆ ਸਾਡੇ ਵੱਲੋਂ ਇੱਟਾਂ ਵੱਜਦੀਆਂ ਰਹੀਆਂ ਨੇ। ਐਡਵਾਂਸ ਪੂਰੀ ਪਲੈਨਿੰਗ ਹੁੰਦੀ ਸੀ, ਬੰਦੇ ਭੇਜੇ ਜਾਂਦੇ ਸੀ, ਪਹਿਲੋਂ ਇੱਧਰ ਇੱਟਾਂ ਚਲਾਉਂਦੇ ਸੀ ਤਾਂ ਉਹਨਾਂ ਨੂੰ ਲਾਠੀ ਚਾਰਜ ਕਰਨ ਦਾ ਪੱਜ ਮਿਲ ਜਾਂਦਾ ਸੀ, ਉਹ ਲਾਠੀ ਚਾਰਜ ਕਰਦੇ ਸੀ। ਤਾਂ ਇਹ ਅੱਜ ਵੀ ਹੈਗੇ ਨੇ। ਤਾਂ ਮੈਨੂੰ ਨਹੀਂ ਲੱਗਦਾ ਭਾਨੇ ਸਿੱਧੂ ਹੋਰਾਂ ਦਾ ਜਾਂ ਲੱਖੇ ਸਿਧਾਣੇ ਹੋਰਾਂ ਦਾ ਕੋਈ ਸਵਾਲ ਹੈ। ਸ਼ਰਾਰਤੀ ਅਨਸਰ ਦਾ ਮਤਲਬ ਸ਼ਰਾਰਤੀ ਅਨਸਰ ਹੀ ਹੈ।
ਜਿਹੜੀ ਪੈਗ ਵਾਲੀ ਗੱਲ ਸੀ, ਆਪਾਂ ਜਦੋਂ ਪਿੱਛੇ ਇੰਟਰਵਿਊ ਕੀਤੀ ਸੀ, ਪੈਗ ਨਾਲ ਪੈਗ ਟਕਰਾਏ ਗਏ ਤੋਮਰ ਦੀ ਘਰ ਵਾਲੀ ਦੇ ਨਾਲ, ਤਾਂ ਹੁਣ ਫਿਰ ਤੁਹਾਡੀ ਸਾਂਝ ਫੇਰ ਉਹਨਾਂ ਆਗੂਆਂ ਨਾਲ ਪੈ ਗਈ ਐਸਕੇਐਮ ਦੇ ਵਿੱਚ, ਤੁਸੀਂ ਐਸਕੇਐਮ ਦੇ ਵਿੱਚ ਉਹ ਨੇ।
ਸਾਡੀ ਸਾਂਝ ਇਸ ਵਕਤ ਸਭ ਤੋਂ ਵੱਡੀ ਗੱਲ, ਸਾਡੀ ਈਗੋ, ਸਾਡੀ ਹਉਮੈ, ਹੰਕਾਰ ਵੱਡਾ ਨਹੀਂ ਹੈ। ਸਭ ਤੋਂ ਵੱਡਾ ਕਿਸਾਨੀ ਬਚਾਉਣਾ। ਮੋਰਚਾ ਚੱਲ ਰਿਹਾ ਕਿਸਾਨੀ ਨੂੰ ਬਚਾਉਣ ਲਈ, ਤਾਂ ਕਿਸਾਨੀ ਨੂੰ ਬਚਾਉਣ ਲਈ ਇਹ ਸਾਰਾ ਕੋਈ ਧਿਰਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਤਾਂ ਅਸੀਂ ਇਕੱਠੇ ਹੋਏ ਹਾਂ। ਉਹਦੇ ਵਿੱਚੋਂ ਸਾਡੀ ਲੋੜ ਚੋਂ ਨਿਕਲਿਆ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਅਸੀਂ ਵੀ ਹਾਂ, ਉਹ ਸਾਥੀ ਵੀ ਨੇ। ਇਸ ਕਰਕੇ ਮਤਲਬ ਮੈਂ ਜ਼ਿਆਦਾ ਇੱਥੇ ਨਹੀਂ ਬੋਲ ਸਕਾਂਗਾ ਜਾਬਤਾ ਸੰਯੁਕਤ ਕਿਸਾਨ ਮੋਰਚੇ ਦਾ। ਪਰ ਤੁਸੀਂ ਪੈਗ ਵਾਲੀ ਗੱਲ ਛੇੜਤੀ ਏ। ਇੱਕ ਉਹੀ ਬੰਦਾ ਜਿਹੜਾ ਕਹਿ ਰਿਹਾ ਵੀ ਤੋਮਰ ਨੇ 12,000 ਕਰੋੜ ਰੁਪਈਆ ਮੇਰੇ ਰਾਹੀਂ ਭੇਜਿਆ, ਉਹਦੀ ਇੰਟਰਵਿਊ ਸੁਣ ਲਓ, ਮੈਂ ਵੀ ਬਾਅਦ ਸੁਣੀ ਸੀ। ਉਹਦੇ ਇਹ ਕਹਿਣਾ ਸੀ ਵੀ ਉਹ ਪੈਗ ਵਾਲੀ ਗੱਲ ਠੀਕ ਹੈ। ਉਹਦਾ ਕਹਿਣਾ ਸੀ ਮੈਂ ਸੰਯੁਕਤ ਕਿਸਾਨ ਮੋਰਚੇ ਦਾ ਜਾਬਤਾ, ਮੈਂ ਜ਼ਿਆਦਾ ਨਹੀਂ ਬੋਲਾਂਗਾ, ਕਿ ਪੈਗ ਵਾਲੀ ਗੱਲ ਠੀਕ ਹੈ, ਪਰ ਉਹ ਜਿਹੜੀ ਔਰਤ ਹੈ ਉਹ ਤੋਮਰ ਦੇ ਘਰ ਵਾਲੀ ਨਹੀਂ, ਉਹਦੀ ਰਖੈਲ ਹੈ।
ਵੀ ਇੱਕ ਕੋਠੀ ਦੇ ਵਿੱਚ ਉਹ ਉਹਦੀ ਜਿਹੜੀ ਉਹ ਬੀਬੀ ਉਹ ਪਲੱਸ ਉਹਦੇ ਘਰ ਵਾਲਾ ਰਹਿੰਦਾ, ਪਰ ਤੋਮਰ ਦੇ ਵੀ ਉਹਦੇ ਨਾਲ ਸੰਬੰਧ ਨੇ। ਤਾਂ ਜਦੋਂ ਤੋਮਰ ਉਸ ਘਰ 'ਚ ਜਾਂਦਾ, ਉਹ ਐਜ਼ ਏ ਤੋਮਰ ਦੀ ਪਤਨੀ ਉਹ ਉੱਥੇ ਵਿਹਾਰ ਕਰਦੀ। ਤਾਂ ਉਹ ਭੁਲੇਖਾ ਸੀ ਕਿ ਉਹ ਔਰਤ ਘਰ ਵਾਲੀ ਸਮਝ ਲਈ ਉਹਦੇ, ਪਰ ਉਹਨੇ ਬਾਅਦ 'ਚ ਕਲੀਅਰ ਕੀਤਾ ਵੀ ਉਹਦੇ ਘਰ ਵਾਲੀ ਨਹੀਂ ਗੀ, ਅਸਲ ਦੇ ਵਿੱਚ ਤਾਂ ਉਹਦੀ ਉਹ ਘਰੇ ਰੱਖੀ ਹੋਈ ਨਜਾਇਜ਼ ਸੰਬੰਧ ਨੇ ਉਹ ਔਰਤ ਏ। ਤੇ ਇਹ ਗੱਲ ਠੀਕ ਹੈ, ਪੈਗ ਪੁਗ ਵਾਲੀ ਪਾ ਕੇ ਦੇਣ ਵਾਲੀ ਹੈ ਸਾਰੀ, ਇਹ ਉਹਦੇ ਕਹਿਣ ਮੁਤਾਬਕ।
ਅਖੀਰ ਦੇ ਵਿੱਚ ਮਹਿਮਾ ਜੀ, ਪਹਿਲ ਕੀਤੀ ਜਾਊਗੀ, ਜਿਵੇਂ ਹੁਣ ਸਾਂਝੀ ਲੜਾਈ ਆਪਾਂ ਗੱਲਬਾਤ ਕਰਕੇ ਗਏ ਵੀ ਸਾਰਥਕ ਹੱਲ ਨਿਕਲ ਆਵੇ, ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਇਕੱਠੇ ਹੋ ਕੇ ਤੇ ਸਾਂਝੀ ਲੜਾਈ ਲੜ ਸਕਣ?
ਪਹਿਲ ਕੀਤੀ ਜਾਊਗੀ ਨਹੀਂ, ਪਹਿਲ ਕੀਤੀ ਹੋਈ ਹੈ। ਭਾਰਤੀ ਕਿਸਾਨ ਏਕਤਾ ਡਕੌਂਦਾ ਮਨਜੀਤ ਨਾਲ ਅਸੀਂ ਆਪਦੇ ਵੱਲੋਂ ਪਹਿਲ ਕੀਤੀ ਹੋਈ ਹੈ। ਵੇਖੋ, ਡੱਬਵਾਲੀ ਬਾਰਡਰ ਅਸੀਂ ਜਾ ਕੇ ਘੇਰਿਆ ਹੋਇਆ, ਪੂਰੀ ਉੱਥੇ ਰੌਣਕ ਬਣ ਗਈ ਹੈ, ਟਰਾਲੀਆਂ ਲਿਜਾ ਕੇ ਕਰੀਆਂ, ਪੂਰਾ ਮੋਰਚਾ ਸਾਡਾ ਉੱਥੇ ਲੱਗਾ ਹੋਇਆ, ਤਾਂ ਪਹਿਲ ਕੀਤੀ। ਜਿਹੜਾ 3 ਦਿਨ ਬੀਜੇਪੀ ਦੇ ਆਗੂਆਂ ਨੂੰ ਘੇਰਿਆ, ਪਹਿਲ ਕੀਤੀ। ਟੋਲ ਪਲਾਜ਼ੇ 17, 18, 19 ਬੰਦ ਕੀਤੇ ਨੇ, ਪਹਿਲ ਕੀਤੀ ਹੈ। 15 ਨੂੰ ਟ੍ਰੇਨਾਂ ਰੋਕੀਆਂ ਨੇ, ਪਹਿਲ ਕੀਤੀ ਹੈ। ਡੱਲੇਵਾਲ ਹਰਾਂ ਨਾਲ ਗੱਲਬਾਤ ਕਰਨ ਲਈ ਇੱਕ ਕਮੇਟੀ ਬਣਾਈ ਹੈ, ਪਹਿਲ ਕੀਤੀ ਹੈ। ਉਸ ਕਮੇਟੀ ਦੀ ਗੱਲ ਚੱਲੀ ਹੈ ਤੇ ਹੁਣ ਵੀ ਚੱਲ ਰਹੀ ਹੈ, ਉਹਦੇ ਸਿੱਟੇ ਚੰਗੇ ਨਿਕਲਣਗੇ, ਇਹ ਆਸ ਵੀ ਹੈਗੀ ਹੈ। ਤਾਂ ਪਹਿਲੀ ਪਹਿਲ ਕਰਾਂਗੇ ਨਹੀਂ, ਪਹਿਲ ਤਾਂ ਕੀਤੀ ਹੋਈ ਹੈ। ਅਸੀਂ ਆਪਦੀ ਜਥੇਬੰਦੀ ਵੱਲੋਂ ਵੀ ਕੀਤੀ ਹੋਈ ਹੈ ਤੇ ਐਸਕੇਐਮ ਨੇ ਵੀ ਆਪਦੇ ਵੱਲੋਂ ਕੀਤੀ ਹੋਈ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ।
ਮਿਹਰਬਾਨੀ।
ਸੋ ਜੁੜੇ ਰਹੋ ਸੱਚ ਬਾਈ ਨਾਲ, ਫਿਰ ਮਿਲਾਂਗੇ, ਧੰਨਵਾਦ।